ਜਿਹੜਾ ਬੰਦਾ ਵੀ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਪਹਿਲੇ 10 ਗਰੁੱਪਾਂ ਦੇ ਵਿੱਚ, ਉਹਨੂੰ ਪਹਿਲੇ 20 ਬੰਦਿਆਂ ਨੂੰ ਆ ਸਰ Deo ਬਿਲਕੁਲ ਫ੍ਰੀ ਦਿੱਤਾ ਜਾਏਗਾ।
ਜੀ।
ਆ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਫਰੈਸ਼ ਹੈ ਜੀ। 299 ਰੁਪਏ ਦੀ MRP ਹੈ ਜੀ।
ਸੋ ਕਹਿਣ ਦਾ ਮਤਲਬ ਤੁਸੀਂ ਪਹਿਲੇ 20 ਬੰਦੇ ਭਾਈ ਸੁਣ ਲਓ ਵੀ 10 ਗਰੁੱਪਸ ਦੇ ਵਿੱਚ ਸ਼ੇਅਰ ਕਰਕੇ ਆਓ ਤੇ ਸਕਰੀਨਸ਼ਾਟ ਲੈ ਆਓ, ਤੁਹਾਨੂੰ ਇਹ ਮੁਫਤ ਮਿਲ ਜੂਗਾ, ਤੁਹਾਨੂੰ ਕੁਝ ਹੋਰ ਕਰਨ ਦੀ ਲੋੜ ਨਹੀਂ।
ਹਾਂਜੀ ਸਰ, ਬਿਲਕੁਲ
ਤੇ ਬਾਕੀ ਜਤਿਨ ਜੀ ਫਿਰ ਦੱਸੋ, ਸ਼ੁਰੂ ਕਰੋ, ਕੀ ਕੁਝ ਨਵੇਂ ਨਵੇਂ ਆਫਰਸ ਤੁਸੀਂ ਹੋਰ ਦੇ ਰਹੇ
ਸਰ। ਇੱਕ ਤਾਂ ਆਪਣੇ ਅੰਡਰ ਆਏ ਨੇ, ਤੁਸੀਂ ਬ੍ਰਾਂਡ ਚੈੱਕ ਕਰ ਸਕਦੇ ਹੋ ਸਰ। ਇੱਕ ਤਾਂ CK brand ਹੋ ਗਿਆ ਜੀ, ਵੈਨ ਹੁਸੈਨ ਹੋ ਗਿਆ ਜੀ, ਸੁਪਰ ਡਰਾਈ, ਇਹ ਲਿਵਾਈ ਦੇ ਸਾਰੇ ਸਰ ਅੰਡਰਵੀਅਰ ਹੈਗੇ ਨੇ, ਓਰੀਜਨਲ ਅੰਡਰਵੀਅਰ ਨੇ ਸਰ।
ਜੀ? ਜੀ।
ਇਹ 400 ਰੁਪਏ ਦੇ ਤਿੰਨ ਪੇਅਰ ਨੇ ਸਰ, ਤਿੰਨ ਪੀਸ ਨੇ। 299 ਰੁਪਏ MRP ਦਾ Deo free ਹੈ ਸਰ,
ਅੱਛਾ, ਇਹ ਲੈਣ ਤੇ ਵੀ Deo free ਹੈ
ਫ੍ਰੀ ਹੈ। ਤੁਸੀਂ 400 ਰੁਪਏ ਦਾ ਸੈੱਟ ਹੈ ਜੀ। ਜੇ ਤੁਸੀਂ ਇਹ ਤੋਂ ਬਾਅਦ ਆ ਜਾਓ ਸਰ, ਤੁਹਾਨੂੰ ਬਾਕੀ ਰੇਂਜ ਦਿਖਾਉਂਦੇ ਹਾਂ।
ਜੀ?
ਆਹ ਜੀਨਸਾਂ ਲੱਗੀਆਂ ਹੋਈਆਂ ਨੇ ਆਪਣੀਆਂ, ਤੁਸੀਂ ਆਹ ਜੀਨਸਾਂ ਦੀ ਵੈਰਾਈਟੀ ਚੈੱਕ ਕਰ ਸਕਦੇ ਹੋ ਸਰ।
ਜੀ।
ਇਹ ਸਾਰੀਆਂ ਜੀਨਸਾਂ ਓਰੀਜਨਲ ਜੀਨਸਾਂ ਨੇ ਸਰ। ਇਹ ਸਾਰੀ ਜੀਨਸ, ਕੋਈ ਵੀ ਜੀਨ ਲੈ ਲਓ ਸਰ ਆਪਣੇ ਕੋਲੇ ਸਿਰਫ 500 ਰੁਪਏ ਜੀ, ਸਿਰਫ 500 ਰੁਪਏ।
ਜੀ, ਸਿਰਫ 500 ਦੀ।
ਆਹ ਚੈੱਕ ਕਰ ਸਕਦੇ ਹੋ ਤੁਸੀਂ।
ਕੱਪੜਾ ਕੁਪੜਾ ਵਧੀਆ ਹੀ ਕੁਆਲਿਟੀ।
ਕੱਪੜੇ ਦੀ ਫੁੱਲ ਗਾਰੰਟੀ, ਕੱਪੜਾ ਖਰਾਬ ਹੋ ਜਾਂਦਾ ਤੁਹਾਡੀ ਜੀਨ ਵਾਪਸ ਹੈ ਜੀ। ਆਹ ਤੁਸੀਂ ਚੈੱਕ ਕਰ ਸਕਦੇ ਹੋ,
ਠੀਕ ਹੈ ਜੀ। ਸਿਰਫ 500 ਰੁਪਏ ਦੇ ਵਿੱਚ ਦੇ ਰਹੇ ਨੇਗੇ
500 ਰੁਪਏ ਦੀ ਜੀਨਸ ਹੈ ਸਰ। ਉਸ ਤੋਂ ਬਾਅਦ ਸਰ ਆਪਣੇ ਕੋਲੇ ਆਹ ਫਾਰਮਲ ਪੈਂਟਾਂ ਆ ਗਈਆਂ ਜੀ।
ਜੀ।
ਆਹ ਤੁਸੀਂ ਚੈੱਕ ਕਰ ਸਕਦੇ ਹੋ, ਘੱਟੋ ਘੱਟ ਆਪਣੇ ਕੋਲੇ 8 ਤੋਂ ਲੈ ਕੇ 10 ਕਲਰ ਨੇ ਜੀ। ਆਹ ਚੈੱਕ ਕਰ ਸਕਦੇ ਹੋ
ਤੇ ਇਹ ਕੀ ਪ੍ਰਾਈਸ ਰੇਂਜ ਹੈ ਜੀ?
ਸਰ। ਇਹ 1000 ਰੁਪਏ ਦੀਆਂ ਤਿੰਨ ਨੇ ਜੀ, ਨਾਲ ਇਹਦੇ ਵੀ ਸਰ 299 ਰੁਪਏ MRP ਦਾ Deo ਬਿਲਕੁਲ ਫ੍ਰੀ ਹੈ ਜੀ।
1000 ਰੁਪਏ ਦੀਆਂ ਤਿੰਨ,
1000 ਰੁਪਏ ਦੀਆਂ ਤਿੰਨ, ਜੇ ਇਹਦਾ ਵੀ ਕੋਈ ਕੱਪੜਾ ਖਰਾਬ ਹੋ ਜਾਂਦਾ ਇਹਦੀ ਵਾਪਸੀ ਹੈ ਜੀ।
ਬਹੁਤ ਅੱਛੀ ਗੱਲ ਹੈ ਜੀ। ਤੇ ਨਾਲ ਹੀ Deo ਵੀ
ਉਸ ਤੋਂ ਬਾਅਦ ਆ ਗਿਆ ਸਰ, ਉਸ ਤੋਂ ਬਾਅਦ ਸਰ ਤੁਹਾਡੇ ਆ ਗਏ ਸ਼ਰਟਾਂ ਆ ਗਈਆਂ ਜੀ। ਅੱਜ ਕੱਲ੍ਹ ਦੇ ਹਿਸਾਬ ਦੇ ਆਹ ਚੈੱਕ ਕਰ ਸਕਦੇ ਹੋ ਤੁਸੀਂ, ਸ਼ਰਟਾਂ ਚੈੱਕ ਕਰ ਸਕਦੇ ਹੋ।
ਜੀ।
ਆਹ ਦੇਖੋ, ਅੱਜ ਕੱਲ੍ਹ ਦੇ ਮੁੰਡੇ ਜਿਹੜੀਆਂ ਸ਼ਰਟਾਂ ਪਾਉਂਦੇ ਨੇ ਜੀ, ਅੱਜ ਕੱਲ੍ਹ ਦਾ ਟ੍ਰੈਂਡ ਹੈ ਬਿਲਕੁਲ।
ਬਿਲਕੁਲ।
ਆਹ ਦੇਖੋ,
ਇਹਦਾ ਕੀ ਪ੍ਰਾਈਸ ਹੈ ਜੀ?
1000 ਰੁਪਏ ਦੀਆਂ ਪੰਜ ਸਰ, 1000 ਰੁਪਏ ਦੀਆਂ ਪੰਜ ਨੇ ਜੀ।
1000 ਦੀਆਂ ਪੰਜ।
ਇਹਦੇ ਨਾਲ ਵੀ ਤੁਹਾਨੂੰ ਇੱਕ ਆਫਰ ਦੇਤਾ ਜੀ ਆਪਣਾ, ਆਹੀ Deo ਦਾ ਆਫਰ ਹੈਗਾ। 1000 ਰੁਪਏ ਦੀਆਂ ਪੰਜ ਸ਼ਰਟਾਂ, ਨਾਲ ਇੱਕ Deo free sir.
ਠੀਕ ਹੈ ਜੀ। ਤੇ ਵੈਸੇ ਜਿਵੇਂ ਹੁਣ ਮੰਨ ਲਓ ਜੀ ਕਿਸੇ ਨੇ ਪੰਜ ਨਹੀਂ ਲੈਣੀਆਂ, ਦੋ ਲੈਣੀਆਂ ਨੇ।
ਦੋ ਲੈਣੀਆਂ 500 ਰੁਪਏ ਦੇ ਦੇ ਦਾਂਗੇ ਜੀ।
ਠੀਕ ਹੈ ਜੀ। ਹਾਂਜੀ, ਇਹ ਦਿਖਾਓ ਮਾੜਾ ਜਿਹਾ,
ਆਹ ਚੱਕੋ ਨਿੱਕਰ ਹੈ ਜੀ, ਆਹ ਦੇਖੋ,
ਜਿੰਮ ਵਗੈਰਾ ਵਾਸਤੇ ਜਾਂ ਵੈਸੇ।
ਜਿੰਮ ਵਗੈਰਾ ਵਾਸਤੇ, ਰੂਟੀਨ ਵਾਸਤੇ, ਗਰਮੀ ਦੇ ਵਿੱਚ ਸਰ ਬਿਲਕੁਲ ਲਾਈਟ ਵੇਟ ਕੱਪੜਾ ਹੈ ਜੀ।
ਤੇ ਜੀ ਇੱਕ ਗੱਲ ਹੈ, ਜਿਹੜਾ ਅੰਦਰ ਦਾ ਕੱਪੜਾ ਹੁੰਦਾ ਇਹ ਤਾਂ ਨਹੀਂ ਕੋਈ ਚੁਭਣ ਚਾਭਣ ਵਾਲਾ?
ਨਹੀਂ ਸਰ, ਨਹੀਂ ਨਹੀਂ, ਅੱਜ ਕੱਲ੍ਹ ਗਰਮੀ ਵਾਲਾ ਕੱਪੜਾ ਜਿਹੜਾ ਅੱਜ ਕੱਲ੍ਹ ਗਰਮੀਆਂ ਦੇ ਵਿੱਚ ਪੈਂਦਾ ਸਰ, ਉਹੀ ਕੱਪੜਾ ਹੈ ਜੀ।
ਅੱਛਾ ਹੈ ਨਾ, ਪਿਓਰ? ਜੀ ਜੀ ਜੀ।
ਇਹ 500 ਰੁਪਏ ਦੀਆਂ ਤਿੰਨ ਸਰ।
500 ਦੀਆਂ ਤਿੰਨ
ਹਾਂ, ਜੇ ਕੋਈ ਬੰਦਾ ਸਿੰਗਲ ਲੈਂਦਾ ਤਾਂ 200 ਰੁਪਏ ਦੀ ਹੈ, ਨਹੀਂ 200 ਆਪਣਾ 500 ਰੁਪਏ ਦੀਆਂ ਤਿੰਨ ਨੇ ਸਰ।
ਜੀ। ਜੀ
ਤੁਸੀਂ ਚੈੱਕ। ਉਸ ਤੋਂ ਬਾਅਦ ਸਰ ਆ ਗਈਆਂ ਆਪਣੀਆਂ ਅੱਜ ਕੱਲ੍ਹ ਜਿਹੜੀ ਚੱਲ ਰਹੀਆਂ ਨੇ ਮੁੰਡਿਆਂ ਦੀਆਂ ਜੀ, ਡ੍ਰੌਪ ਸ਼ੋਲਡਰ ਜੀ ਟੀ-ਸ਼ਰਟ। ਤੁਸੀਂ ਆਹ ਚੈੱਕ ਕਰ ਸਕਦੇ ਹੋ, ਡਾਊਨ ਸ਼ੋਲਡਰ ਟੀ-ਸ਼ਰਟ sir.
ਜੀ।
ਆਹ ਚੱਕੋ ਜੀ,
ਇਸ ਦੀ ਕੀ ਪ੍ਰਾਈਸ ਰੇਂਜ ਹੈ ਜੀ?
ਸਰ 300 ਰੁਪਏ ਸਿਰਫ।
300 ਰੁਪਇਆ।
ਹਾਂਜੀ ਬਿਲਕੁਲ ਜੀ, 300 ਰੁਪਏ ਸਰ। ਇਹ ਆਪਾਂ ਗਰਮੀਆਂ ਦਾ ਤੋਹਫਾ ਤੁਹਾਨੂੰ ਪਹਿਲਾਂ ਹੀ ਦੇਤਾ ਜੀ। ਆਹ ਦੇਖੋ, 300 ਰੁਪਏ ਸਰ।
ਸੋ ਦੋਸਤੋ ਦੇਖੋ, ਬਹੁਤ ਹੀ ਅੱਛੇ ਡਿਜ਼ਾਈਨਸ ਦੇ ਨਾਲ ਤੇ ਬਹੁਤ ਹੀ ਤੁਹਾਡੇ ਪ੍ਰਾਈਸ ਮੈਨੂੰ ਬੜੇ ਅੱਛੇ ਲੱਗੇ ਜੀ ਬਾਕੀਆਂ ਨਾਲੋਂ, ਕਿਉਂਕਿ ਕੱਪੜਾ ਵੀ ਉਵੇਂ ਦਾ।
ਸਰ ਰੇਟ ਵੀ ਹੈ ਸਰ, ਇਹ ਨਹੀਂ ਹੈਗਾ ਜੇ ਰੇਟ ਘੱਟ ਹੈ ਤਾਂ ਕੁਆਲਿਟੀ ਨਹੀਂ ਹੈਗੀ, ਤਾਂ ਕੁਆਲਿਟੀ ਵੀ ਸਰ ਅਸੀਂ ਬਿਲਕੁਲ ਵਧੀਆ ਕੁਆਲਿਟੀ ਦਿੱਤੀ ਆ।
ਹਾਂ,
ਆਹ ਚੈੱਕ ਕਰ,
ਮੈਨੂੰ ਇੱਕ ਗੱਲ ਜੋ ਮੈਂ ਬਾਕੀਆਂ ਨਾਲੋਂ ਜੇ ਮੈਂ ਸਪਸ਼ਟ ਕਹਾਂ ਕਿ ਕੱਪੜੇ ਦਾ ਰੇਟ ਹੈ ਜਿਹੜਾ ਉਹ ਨਹੀਂ ਚੱਕਿਆ ਹੋਇਆ ਤੁਸੀਂ, ਜੋ ਕੱਪੜਾ ਹੈ ਉਹੀ ਰੇਟ ਹੈ। ਤੇ ਤੁਸੀਂ ਵੀ
ਆਪਾਂ ਤਾਂ ਬਿਲਕੁਲ ਸਰ ਜਾਇਜ਼ ਮਾਰਜਨ ਲੈ ਕੇ ਕੰਮ ਕਰਦੇ ਹਾਂ ਜੀ।
ਹਾਂ, ਕਿਉਂਕਿ ਜੀ ਕਈ ਵਾਰੀ ਨਾ ਹੋ ਜਾਂਦਾ, ਫਿਰ ਕਈ ਵਾਰੀ ਨਾ ਵੀਡੀਓ ਦੇ ਵਿੱਚ ਸਾਨੂੰ ਵੀ ਗਾਲਾਂ ਪੈਂਦੀਆਂ ਨੇ ਵੀ ਤੁਸੀਂ ਕੱਪੜਾ ਤਾਂ ਕੁਛ ਦਿਖਾਤਾ ਤੇ ਪ੍ਰਾਈਸ ਕੁਛ ਦਿਖਾਤਾ, ਬਟ ਆਹ ਚੀਜ਼ ਹੈ ਜਿਹੜੀ ਤੁਸੀਂ ਕਰ ਰਹੇ ਹੋ।
ਆਓ ਆਹ ਦੇਖੋ,
ਅੱਛਾ, ਪਿੱਛੇ ਵੀ ਤੁਹਾਡੇ ਜੀਨਸ ਵਗੈਰਾ ਲੱਗੀਆਂ ਹੋਈਆਂ ਨੇਗੀਆਂ ਆਹ ਪਿੱਛੇ, ਇਹ ਸਾਰੀ ਓਰੀਜਨਲ ਨੇ ਜੀ ਹੈ।
ਆਹ ਤੁਸੀਂ ਚੈੱਕ, ਇਹ ਸਾਰੀ ਓਰੀਜਨਲ ਜੀਨਸਾਂ ਨੇ ਸਰ। ਹਾਂ ਹਾਂਜੀ, ਇਹ 1000 ਰੁਪਏ ਦੀ ਹੈ ਸਰ।
ਓਕੇ, ਸੋ ਦੋਸਤੋ ਇਹ ਪ੍ਰਾਈਸ ਥੋੜ੍ਹੇ ਜਿਹੇ ਅਲੱਗ ਮਿਲਣਗੇ ਕਿਉਂਕਿ ਇਹਨਾਂ ਦੀ ਕੁਆਲਿਟੀ ਥੋੜ੍ਹੀ ਜਿਹੀ ਵਧੀਆ, ਮਤਲਬ ਕਿ ਇਹ ਓਰੀਜਨਲ ਕੰਪਨੀਜ਼ ਦੀਆਂ ਇਹ ਜੀਨਸ ਨੇਗੀਆਂ ਤੇ ਜਿਨ੍ਹਾਂ ਨੂੰ ਬ੍ਰਾਂਡ ਦੇ ਵਿੱਚ ਭਰੋਸਾ ਹੈ ਤਾਂ ਉਹ ਇਹ ਲੈ ਸਕਦੇ ਨੇ।
ਇਹ ਬਿਲਕੁਲ ਬ੍ਰਾਂਡ ਦੀਆਂ ਜੀਨਸਾਂ ਨੇ ਸਰ।
1000 ਕੁ ਰੁਪਏ ਤੋਂ ਰੇਂਜ ਹੈ ਜਿਹੜੀ ਇਹ ਕਹਿੰਦੇ ਸ਼ੁਰੂ ਹੋ ਜਾਂਦੀ ਹੈਗੀ ਜੀ।
ਹੋਰ ਆ ਗਈਆਂ ਜੀ ਗਰਮੀ ਦੇ ਵਿੱਚ, ਆਹ ਚੈੱਕ ਕਰੋ।
ਜੀ
ਇਹ ਵੀ ਸਰ 500 ਰੁਪਏ ਦੀਆਂ ਤਿੰਨ ਜੀ, 500 ਦੀਆਂ ਤਿੰਨ ਸਰ।
500 ਦੀਆਂ ਤਿੰਨ,
ਆਹ ਚੈੱਕ ਕਰੋ, ਸਾਈਜ਼ ਸਾਰੇ ਮਿਲ ਜਾਣਗੇ ਸਰ।
ਸਾਈਜ਼ ਸਾਰੇ ਮਿਲ ਜਾਣਗੇ।
ਐਲ ਤੋਂ ਲੈ ਕੇ ਸਾਡੇ ਕੋਲ ਸਰ 4 5 XL ਤੱਕ ਪਿਆ ਸਰ ਸਾਈਜ਼।
ਸਾਈਜ਼ ਦੋਸਤੋ ਸਾਰੇ ਨੇ ਇਹਨਾਂ ਕੋਲ, ਚਾਹੇ ਉਹ ਜੀਨਸ ਹੋ ਗਈਆਂ, ਚਾਹੇ ਲੋਅਰ ਹੋ ਗਏ, ਚਾਹੇ ਟੀ-ਸ਼ਰਟਸ, ਸ਼ਰਟਸ, ਸਾਰੇ ਸਾਈਜ਼ ਅਵੇਲੇਬਲ ਨੇ।
ਟੀ-ਸ਼ਰਟ ਆ ਗਈ ਗਰਮੀਆਂ ਵਾਸਤੇ ਸਰ।
ਕਾਲਰ ਵਾਲੇ ਜੀ, ਹਾਂ ਮੇਰੇ ਵਰਗੇ, ਮੈਂ ਥੋੜ੍ਹੇ ਜਿਹੇ ਕਾਲਰ ਪ੍ਰੋਫੈਸ਼ਨਲ।
ਇਹ ਸਰ 500 ਰੁਪਏ ਦੀਆਂ ਤਿੰਨ ਨੇ ਜੀ, 500 ਦੀਆਂ ਤਿੰਨ ਸਰ।
500 ਦੀਆਂ ਤਿੰਨ, ਕਿਆ ਬਾਤ ਹੈ ਸਰ। ਤੇ ਕੱਪੜਾ ਵੀ ਬੜਾ ਪਿਆਰਾ ਹੈ,
ਜਿਹੜੀ ਆਹ ਚੈੱਕ, ਆਹ ਚੱਕੋ ਜੀ, 500 ਰੁਪਏ ਦੀਆਂ ਤਿੰਨ ਜੀ। ਆਹ ਚੱਕੋ,
ਬਹੁਤ ਪਿਆਰਾ ਕੱਪੜਾ।
ਬਿਲਕੁਲ ਤੁਸੀਂ ਹੱਥ ਲਾ ਕੇ ਦੇਖੋ ਸਰ, ਪਿਓਰ ਕੋਟਨ ਕੱਪੜਾ ਜੀ।
ਅੱਛਾ, ਪਿਓਰ ਹੈ ਜੀ ਕੋਟਨ, ਜਿਵੇਂ ਕਈ ਕਹਿ ਕੇ ਸਿੰਥੈਟਿਕ।
ਹਾਂ, ਪਿਓਰ ਕੋਟਨ ਕੱਪੜਾ ਜੀ। ਹਾਂਜੀ ਹਾਂ, ਸਿੰਥੈਟਿਕ ਹੁੰਦਾ ਜੀ, ਉਹ ਨਹੀਂ ਹੈਗਾ ਜੀ, ਬਿਲਕੁਲ ਪਿਓਰ ਕੱਪੜਾ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਆਹ ਦੇਖੋ, ਡਿਜ਼ਾਈਨ ਵੀ ਤੁਹਾਨੂੰ ਸਾਰੇ ਮਿਲ ਜਾਣਗੇ।
ਤੇ ਡਿਜ਼ਾਈਨਸ ਵੀ ਸਾਰੇ ਦੋਸਤੋ ਅਵੇਲੇਬਲ ਨੇ।
ਆਹ ਦੇਖੋ ਸਰ, ਲੱਗਿਆ ਹੋਇਆ ਸਾਰਾ,
ਆਹ ਦੇਖੋ, ਤੁਸੀਂ ਦੇਖ ਹੀ ਸਕਦੇ ਹੋ ਸਭ
ਮਤਲਬ ਪਾਉਣ ਵਾਸਤੇ ਸਿਰਫ 100 ਰੁਪਏ ਸਰ।
ਜੀ।
ਆਹ ਦੇਖੋ ਜੀ, 100 ਰੁਪਏ ਜੀ।
ਸਿਰਫ 100 ਰੁਪਏ ਦੀ।
ਆਹ ਚੈੱਕ ਕਰ ਸਕਦੇ ਹੋ, 100 ਰੁਪਏ ਸਰ, 100 ਰੁਪਏ ਲਾਈ ਹੋਈ ਹੈ ਸਰ।
ਸੋ ਦੋਸਤੋ ਸਿਰਫ 100 ਰੁਪਏ ਦੀ ਟੀ-ਸ਼ਰਟ ਵੀ ਇਹਨਾਂ ਕੋਲ ਹੈਗੀ ਹੈ।
ਆਹ ਸਾਡੀ ਆਹ ਲੱਗੀ ਹੋਈ ਹੈ, ਜਿਹੜਾ ਬੰਦਾ ਮਰਜ਼ੀ ਆ ਕੇ ਲੈ ਸਕਦਾ ਸਰ, ਚੂਜ਼ ਕਰਕੇ ਆਪਣਾ।
ਹਾਂ, ਘਰੇ ਸ਼ਾਮ ਸ਼ੁਮ, ਹਾਂ
100 ਰੁਪਏ ਦੇ ਵਿੱਚ ਕੋਈ ਕੰਡੀਸ਼ਨ ਨਹੀਂ ਹੈ ਵੀ ਤੁਸੀਂ ਇੱਕ ਲੈਣੀ ਹੈ, ਦੋ ਲੈਣੀ ਹੈ, ਪੰਜ ਲੈਣੀ ਹੈ, ਸਿੰਗਲ ਵੀ ਲੈ ਸਕਦੇ ਹੋ ਸਰ, ਤੁਹਾਨੂੰ 100 ਰੁਪਏ ਹੈ ਜੀ। ਆਹ ਤੁਸੀਂ ਮਾਰ ਸਕਦੇ ਹੋ ਨਿਗਾਹ ਸਾਰੇ ਵੈਰਾਈਟੀ ਤੇ।
ਬਿਲਕੁਲ ਹੀ। ਸੋ ਦੋਸਤੋ ਜਿਵੇਂ ਘਰੇ ਸ਼ਾਮ ਨੂੰ ਪਾਣੀ ਹੁੰਦੀ ਹੈ ਘਰੇ, ਜਾਂ ਉਹਦੇ ਲਈ ਆਪਾਂ ਇੱਥੋਂ ਲੈ ਕੇ ਜਾ ਸਕਦੇ ਹਾਂ। ਚੱਲਦੇ ਹਾਂ ਸ਼ੂਜ਼ ਵੱਲ, ਕਿਉਂਕਿ ਆਪਾਂ ਕੱਪੜਿਆਂ ਦੇ ਨਾਲ ਜੁੱਤੇ ਵੀ ਪਵਾ ਦਈਏ ਸੰਗਰੂਰ ਦਿਆਂ ਨੂੰ।
ਆ
ਚਲੋ ਸੋ ਦੋਸਤੋ ਹੁਣ ਆਪਾਂ ਆ ਚੁੱਕੇ ਹਾਂ ਉੱਪਰ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਵੈਰਾਈਟੀ, ਹਰ ਇੱਕ ਕੰਪਨੀ, ਹਰ ਇੱਕ ਬ੍ਰਾਂਡ ਦੇ ਸ਼ੂਜ਼ ਇਹਨਾਂ ਕੋਲ ਅਵੇਲੇਬਲ ਨੇਗੇ। ਫਿਰ ਦੱਸੋ ਕੀ ਕੁਛ ਹੈ
ਸਰ, ਆਹ ਇੱਕ ਆਹ ਚੱਪਲਾਂ ਹੈਗੀਆਂ ਨੇ ਸਰ, ਜਿਵੇਂ ਇਹ 'ਚ ਕਾਟਨ ਲੰਡਨ ਹੋ ਗਿਆ, ਵੁੱਡਲੈਂਡ ਹੋ ਗਿਆ ਸਰ। ਇਹ ਚੱਪਲਾਂ ਸਿਰਫ ਸਰ 200 ਰੁਪਏ ਹੈ ਜੀ, ਸਿਰਫ 200 ਰੁਪਏ ਸਰ।
ਜੀ? ਸਿਰਫ 200, ਤੇ ਉਹ ਬ੍ਰਾਂਡਡ ਨੇ
ਉਹ ਸਰ ਬ੍ਰਾਂਡਡ ਨੇ, ਰਿਬੋਕ ਹੋ ਗਿਆ, US polo ਹੋ ਗਿਆ, ਉਹ ਅਲੱਗ-ਅਲੱਗ ਰੇਂਜ ਹੈ ਸਰ ਉਹਨਾਂ ਦੀ।
ਜੀ ਉਹਦੀ
ਉਦੋਂ ਬਾਅਦ ਸਰ ਸਾਡੇ ਕੋਲੇ ਆ ਰਿਬੋਕ ਦੇ ਜੁੱਤੇ ਆਏ ਨੇ ਸਰ।
ਜੀ।
ਇਹ ਬਿਲਕੁਲ ਓਰੀਜਨਲ ਜੁੱਤੇ ਨੇ, ਤੁਸੀਂ ਚੈੱਕ ਕਰ ਸਕਦੇ ਹੋ। 2023 ਦਾ 24 ਦਾ ਮਾਲ ਹੈ ਸਰ।
ਜੀ।
ਆਹ ਚੈੱਕ ਕਰੋ ਸਰ, ਆਰਟੀਕਲ ਆ ਤੁਸੀਂ ਆਹ ਸਰ, ਆਹ ਦੇਖੋ ਸਰ, ਚੈੱਕ ਕਰ ਸਕਦੇ ਹੋ।
ਦਿਖਾਓ ਸਰ, ਮਾੜਾ ਜਿਹਾ ਨੇੜੇ ਜੇ ਕਰਕੇ ਦਿਖਾਓ, ਘੁਮਾ ਕੇ ਜੀ।
ਆਹ ਚੈੱਕ ਕਰੋ। ਇਹ ਸਰ 1500 ਰੁਪਏ ਦੇ ਦੋ ਨੇ ਜੀ, ਸਿੰਗਲ ਜੋੜੀ 800 ਰੁਪਏ ਜੀ।
1500 ਦੇ ਦੋ?
ਹਾਂਜੀ ਹਾਂ, ਰਿਬੋਕ ਸਰ, ਰਿਬੋਕ।
ਦੇਖਿਓ ਜੀ
ਆਹ ਚੈੱਕ ਕਰੋ ਸਰ, ਆਹ ਚੈੱਕ ਕਰੋ ਸਰ, ਆਹ ਸਰ, ਆਹ ਚੈੱਕ।
ਸਰ, ਮੈਨੂੰ ਯਕੀਨ ਜਿਹਾ ਨਹੀਂ ਹੋ ਰਿਹਾ।
ਆਪਾਂ ਤੁਹਾਨੂੰ ਪਤਾ ਜੋਸ਼ੀ ਜੀ, ਤੁਸੀਂ ਆਉਂਦੇ ਹੋ ਤਾਂ ਤੁਹਾਡੇ ਵਾਸਤੇ ਧਮਾਕੇ ਆਪਾਂ ਪਹਿਲਾਂ ਹੀ ਲੈ ਕੇ ਰੱਖਦੇ ਹਾਂ ਸਰ।
ਸਿੰਗਲ ਪੇਅਰ ਕਿੰਨੇ ਦਾ ਗਿਆ?
ਸਿੰਗਲ 800 ਰੁਪਏ ਸਰ।
ਚੱਲ ਇੱਕ ਤਾਂ ਮੈਂ ਲੈ ਜਾਊਂਗਾ, ਚਲੋ ਹੁਣ।
ਹਾਂਜੀ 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 ਸਰ। ਇੱਕ ਆਹ ਐਡੀਡਾਸ ਦਾ ਮਾਲ ਪਿਆ, ਇਹਨੂੰ ਸਰ ਇਹਨੂੰ ਕਲੀਅਰ ਕਰਨਾ ਹੈ।
ਤੇ ਜੀ
ਇਹ ਸਿਰਫ 1000 ਰੁਪਏ ਹੈ ਜੀ,
ਐਡੀਡਾਸ ਕਲੀਅਰੈਂਸ ਕਰ ਰਹੇ ਹੋ ਸਿਰਫ 1000 ਰੁਪਇਆ, ਸਾਈਜ਼ ਜਿਹੜਾ ਮਰਜੀ।
ਸਿਰਫ 1000 ਰੁਪਏ। ਸਾਈਜ਼ ਜਿਹੜਾ ਮਰਜ਼ੀ ਸਰ, 6 ਤੋਂ ਲੈ ਕੇ 11 ਨੰਬਰ ਤੱਕ ਆਪਣੇ ਕੋਲ ਸਾਰੇ ਸਾਈਜ਼ ਅਵੇਲੇਬਲ ਪਏ ਨੇ ਸਰ।
ਠੀਕ ਹੈ ਜੀ, ਸਾਰੇ ਸਾਈਜ਼ ਅਵੇਲੇਬਲ
ਆਹ ਚੈੱਕ ਕਰਦੇ, ਓਰੀਜਨਲ ਮਾਲ ਹੈ ਸਰ, ਕਾਪੀ 1% ਵੀ ਨਹੀਂ ਹੈਗਾ ਸਰ।
ਜੀ।
ਸਕੈਚਰ ਦਾ ਜਿਹੜਾ ਕਿ ਹਾਂ ਜ਼ਿਆਦਾ ਹੋਣੇ ਸਰ, ਤੁਸੀਂ ਆਹ ਚੈੱਕ ਕਰ ਸਕਦੇ ਹੋ ਸਕੈਚਰ।
ਜੀ, ਸਕੈਚਰ ਦੇ ਲੋਕ ਜ਼ਿਆਦਾ ਫੈਨ ਨੇ। ਹਾਂ, ਇਹਦੀ ਕੀ ਰੇਂਜ ਹੈ ਸਰ?
ਇਹ ਸਰ 50% ਲੈਸ ਹੈ MRP ਤੋਂ।
ਓਕੇ,
ਜਿਹੜਾ ਕਿ ਤੁਸੀਂ ਇਹ ਜਿਹੜੇ ਆਰਟੀਕਲ ਹੈ ਸਰ, ਜਿਹੜੇ ਤੁਸੀਂ ਆਨਲਾਈਨ ਚੈੱਕ ਕਰੋਗੇ ਸਰ, ਇਹਨਾਂ ਤੇ 15 ਤੋਂ ਲੈ ਕੇ 20% ਤੋਂ ਵੱਧ ਆਫ ਨਹੀਂ ਹੋਊਗੀ। ਆਪਣੇ ਕੋਲ ਸਰ 50% ਆਫ ਹੈ ਜੀ ਇਹਨਾਂ।
ਬਿਲਕੁਲ ਠੀਕ ਹੈ, ਠੀਕ ਹੈ।
ਆ ਤੁਸੀਂ ਚੈੱਕ ਕਰ ਸਕਦੇ ਹੋ।
ਸੋ ਦੋਸਤੋ, ਸਕੈਚਰਸ ਤੇ ਲਾਤੀ 50% ਦੀ ਸੇਲ ਇੱਕ ਤਰ੍ਹਾਂ ਦੀ ਇੱਥੇ ਆਨਲਾਈਨ ਮਾਰਕੀਟ ਦੇ ਵਿੱਚ।
ਆ ਚੈੱਕ,
ਐਡਰੈਸ ਨੀਚੇ ਤੁਸੀਂ ਦੇਖ ਹੀ ਰਹੇ ਹੋ, ਮੋਬਾਈਲ ਨੰਬਰ ਦੇਖ ਰਹੇ ਹੋ ਜੀ।
ਇਹ ਸਰ ਸਭ ਓਰੀਜਨਲ ਮਾਲ ਹੈ, 1% ਵੀ ਕਾਪੀ ਨਹੀਂ ਹੈਗਾ ਸਰ ਇਹਨਾਂ 'ਚ। ਆ ਤੁਸੀਂ ਚੈੱਕ ਕਰੋ।
ਨਾਲੇ ਸਰ ਤੁਸੀਂ ਇੰਨੇ ਪੁਰਾਣੇ ਹੋ, ਤੁਹਾਡਾ ਟਰਸਟ ਹੈ, ਲੋਕ ਤੁਹਾਡੇ ਕੋਲੋਂ ਲੈ ਕੇ ਜਾਂਦੇ ਨੇ ਮਾਲ ਜਾਂ ਕੁਛ। ਮੈਂ ਖੁਦ ਪਰਸਨਲੀ ਤਾਂ ਇਹ 'ਚ ਤਾਂ ਕਹਿਣ ਦੀ ਲੋੜ ਹੀ ਨਹੀਂ, ਹਰੇਕ ਚੀਜ਼ ਤੁਹਾਡੀ
ਆਹ ਦੇਖੋ ਸਰ ਸਕੈਚਰ, ਸਕੈਚ ਦੀ ਸਰ ਆਪਣੇ ਕੋਲ ਫੁੱਲ ਵੈਰਾਈਟੀ ਪਈ ਹੈ ਜੀ।
ਜੀ।
ਆਹ ਸਾਰਾ ਮਾਲ ਲੱਗਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ ਜੀ।
ਤੇ ਦੋਸਤੋ ਤੁਸੀਂ ਦੇਖ ਸਕਦੇ ਹੋ ਕੈਂਪਸ ਵਗੈਰਾ ਵੀ ਦੇਖੋ ਤੁਸੀਂ, ਸਨੀਕਰਸ ਦਾ ਦੇਖੋ ਡਿਜ਼ਾਈਨ ਕਿੰਨਾ ਪਿਆਰਾ ਹੈਗਾ, ਤੇ ਕੈਂਪਸ ਵੀ ਇਹਨਾਂ ਕੋਲ ਅਵੇਲੇਬਲ ਹੈ
ਆਹ ਦੇਖੋ ਸਰ ਸਕੈਚਰ ਦਾ ਮਾਲ ਦੇਖੋ ਜੀ। ਰੈੱਡ ਟੇਪ, ਰੈੱਡ ਟੇਪ ਦੀ ਸਰ ਸੇਲ ਲਾਤੀ ਸਿਰਫ 700 ਰੁਪਏ ਜੀ, ਸਿਰਫ 700 ਰੁਪਏ।
ਜੀ। ਸਿਰਫ 700।
ਗਰਮੀ ਦਾ ਤੋਹਫਾ ਹੈ ਜੀ, ਸਪੈਸ਼ਲ Sangrur Live ਦੇ ਕਸਟਮਰ ਵਾਸਤੇ ਸਿਰਫ 700 ਰੁਪਏ।
ਤੇ ਇਹ ਵੀ ਸਾਰੇ ਸਾਈਜ਼ ਨੇ ਜੀ।
ਸਾਰੇ ਸਾਈਜ਼ ਨੇ ਸਰ, ਇਹ ਨਹੀਂ ਹੈਗਾ ਵੀ ਆਪਣੇ ਕੋਲ ਸਾਈਜ਼ ਘੱਟ ਨੇ ਤਾਂ ਆਪਾਂ ਲਾਈ ਹੈ, ਸਾਰੇ ਸਾਈਜ਼ ਮਿਲ ਜਾਣਗੇ ਸਰ ਆਪਣੇ ਕੋਲ। ਪਿਊਮਾ ਸਿਰਫ 1000 ਰੁਪਏ ਸਰ,
ਪਿਊਮਾ ਜੀ 1000 ਰੁਪਇਆ ਸਿਰਫ।
ਸਿਰਫ 1000 ਰੁਪਏ ਸਰ, 1000 ਰੁਪਏ। ਇਹਦੇ 'ਚ ਵੀ ਸਾਰੇ ਸਰ ਸਾਈਜ਼ ਮਿਲ ਜਾਣਗੇ ਤੁਹਾਨੂੰ ਜੀ। ਸਟਾਕ ਕਲੀਅਰ ਕਰਨਾ ਆਪਾਂ ਪਿਊਮਾ ਤੇ ਐਡੀਡਾਸ ਦਾ, ਉਹਦੇ ਕਰਕੇ ਆਪਾਂ ਨੂੰ 1000 ਰੁਪਏ ਲਾਇਆ ਜੀ।
ਕਿਆ ਬਾਤ ਹੈ, ਕਿਆ ਬਾਤ ਹੈ ਜੀ, ਬਹੁਤ ਵਧੀਆ। ਜੇ ਆਪਾਂ ਦੇਖੀਏ ਤੁਸੀਂ ਤੇ ਜਿਮ ਲਈ, ਰਨਿੰਗ ਲਈ ਤੁਸੀਂ ਕਿਸੇ ਵੀ ਤਰ੍ਹਾਂ ਦੇ ਨਾਲ ਲੈ ਕੇ ਇੱਥੋਂ ਜਾ ਸਕਦੇ ਹੋ।
ਆ ਤੁਸੀਂ ਦੇਖ ਸਕਦੇ ਹੋ ਸਰ ਸਾਰਾ ਸਟਾਕ ਜੀ।
ਬਾਕੀ ਆ ਇਹਨਾਂ ਦਾ ਸਟਾਕ ਹੈ ਜਿਹੜਾ ਭਰਿਆ ਹੋਇਆ ਹੈਗਾ।
ਆਨਲਾਈਨ ਮਾਰਕੀਟ ਜੀ, ਕੈਨਰਾ ਬੈਂਕ ਵਾਲੀ ਗਲੀ sir, opposite sir police quarter ਜੀ।
ਠੀਕ ਹੈ ਜੀ, ਤੇ ਮੋਬਾਈਲ ਨੰਬਰ?
ਹਾਂਜੀ, 7009051255 ਸਰ।
ਠੀਕ ਹੈ ਜੀ।